ਨੌਵੀਂ ਕਲਾਸ ਦੇ ਮੁੰਡੇ ਨੂੰ ਦੂਸਰੀ ਵੱਡੀ ਕਲਾਸ ਦੇ ਮੁੰਡਿਆਂ ਨੇ ਗੇਮ ਦੇ ਬਹਾਨੇ ਘਰ ਦੇ ਵਿੱਚ ਸੱਦ ਲਿਆ ਤੇ ਫਿਰ ਉੱਥੇ ਜਾ ਕੇ ਅਜਿਹੀ ਕਰਤੂਤ ਉਸ ਮੁੰਡੇ ਦੇ ਨਾਲ ਕੀਤੀ ਕਿ ਫਿਰ ਵੀਡੀਓ ਬਣਾ ਕੇ ਨੈੱਟ ਦੇ ਉੱਤੇ ਵਾਇਰਲ ਕਰ ਦਿੱਤੀ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਵੇਂ ਇੱਕ ਮੁੰਡੇ ਦੇ ਨਾਲ ਤਿੰਨ ਮੁੰਡਿਆਂ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਨੌਵੀਂ ਕਲਾਸ ਦੇ ਮੁੰਡੇ ਨੂੰ ਦਸਵੀਂ ਕਲਾਸ ਦੇ ਮੁੰਡਿਆਂ ਨੇ ਪਹਿਲਾਂ ਤਾਂ ਆਪਣੇ ਘਰ ਬੁਲਾਇਆ ਤੇ ਉਸ ਨੂੰ ਬੰਧਕ ਬਣਾ ਕੇ ਉਸ ਦੇ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ। ਇੰਨਾ ਹੀ ਨਹੀਂ, ਉਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਗਿਆ। ਤਾਂ ਇਸ ਪੂਰੀ ਘਟਨਾ ਨੂੰ ਲੈ ਕੇ ਪੀੜਤ ਵਿਦਿਆਰਥੀ ਨੇ ਹੱਡ ਬੀਤੀ ਸੁਣਾਈ ਹੈ, ਆਓ ਸੁਣਦੇ ਹਾਂ।
ਹਾਂਜੀ ਬਾਈ, ਕੀ ਨਾਮ ਹੈ ਤੇਰਾ?
ਸਕਸ਼ਮ।
ਅੱਛਾ, ਕੀ ਮਾਮਲਾ ਹੋਇਆ ਜਿਹੜਾ ਇਹ ਕਿ ਤੇ- ਤੇਰੀ ਵੀਡੀਓ ਵਾਇਰਲ ਹੋ ਰਹੀ, ਕੀ ਸੀਗਾ ਸਾਰਾ ਮਾਮਲਾ?
ਉਹ ਇਹ ਕਿ ਮੈਨੂੰ ਨਾ ਉਹਨੇ ਬਹਾਨੇ ਸਿਰ ਘਰੇ ਬੁਲਾਇਆ, ਘਰੇ ਬੁਲਾ ਕੇ ਨਾ ਕੁੱਟਣਾ ਸ਼ੁਰੂ ਕਰਤਾ। ਕਹਿੰਦੇ ਤੇਰੀ ਕੋਈ ਫੇਕ ਆਈਡੀ ਬਣਾਈ ਸੀਗੀ ਤੇ ਉਹ ਤੂੰ ਬਣਾਈ ਸੀ ਤੇ ਤੂੰ ਪੂਰੇ ਸਕੂਲ ਤੇ ਪੂਰੀ ਟੈਂਥ ਨੂੰ ਗਾਲਾਂ ਕੱਢੀਆਂ ਨੇ, ਜੋ ਕਿ ਮੈਂ ਨਹੀਂ ਕੀਤਾ ਹੈਗਾ, ਤੇ ਮੇਰੇ ਤੋਂ ਸੌਰੀਆਂ ਬੁਲਵਾਈਆਂ ਗਈਆਂ ਉੱਥੇ।
ਹੂੰ ਹੂੰ ਕਿਹਨਾਂ ਨੇ ਬੁਲਾਇਆ ਸੀ?
ਤਿੰਨ ਮੁੰਡੇ, ਸੁਸ਼ਾਂਤ ਸ਼ਰਮਾ, ਯਕਸ਼ ਕੁਮਾਰ, ਅਮਨ ਮਿੱਤਲ।
ਅੱਛਾ, ਤੁਹਾਡੇ ਨਾਲ ਹੀ ਪੜ੍ਹਦੇ ਨੇ ਉਹ?
ਮੈਂ ਨਾਈਨਥ ਚ, ਉਹ ਟੈਂਥ ਚ ਨੇ।
ਅੱਛਾ ਜੀ, ਤੇ ਕੁਝ ਪਤਾ ਨਹੀਂ ਲੱਗਿਆ ਤੁਹਾਨੂੰ ਇਹ ਕਿ ਕਿਸ ਕਾਰਨ ਨੂੰ ਲੈ ਕੇ ਬੁਲਾਇਆ ਸੀ ਘਰੇ?
ਮੈਨੂੰ ਇਸ ਕਾਰਨ ਲੱਗ ਪਿਆ ਸੀ, ਮੇਰੀ ਉਹਨਾਂ ਕੋਲ ਵੀ ਗੇਮ ਸੀਗੀ, ਉਸ ਗੇਮ ਦੇ ਵਿੱਚ ਮੈਂ ਵਾਪਸ ਲੈਣੀ, ਉਹ ਕਹਿੰਦੇ ਤੈਨੂੰ ਤੇਰੀ ਗੇਮ ਦੇ ਦਾਂਗੇ।
ਹਾਂ।
ਫਿਰ ਉਹ ਗੇਮ ਤਾਂ ਇਹਨਾਂ ਚੋਂ ਬਾਅਦ ਚੋਂ ਔਖੀ ਸੌਖੀ ਮਿਲ ਗਈ ਮੈਨੂੰ ਤੇ ਇਹਨਾਂ ਨੇ ਮੈਨੂੰ ਕੁੱਟ ਮਾਰ ਕੇ ਤੋਰਤਾ।
ਅੱਛਾ ਜੀ, ਉਹਨਾਂ ਦੇ ਘਰੇ ਕੋਈ ਨਹੀਂ ਸੀਗਾ?
ਉਹ ਉਹਦੀ ਮੰਮੀ ਗਈ ਹੋਈ ਸੀ ਕਿ ਡੈਡੀ ਉਹਦਾ ਕੰਮ ਤੇ ਸੀ।
ਅੱਛਾ ਜੀ, ਤੇ ਤਿੰਨੋਂ ਮੁੰਡੇ ਕਿੱਥੇ ਦੇ ਰਹਿਣ ਵਾਲੇ ਸੀਗੇ?
ਸੁਸ਼ਾਂਤ ਹੈਗਾ ਵਿਸ਼ਵਕਰਮਾ ਨਗਰ ਦਾ, ਅਮਨ ਮਿੱਤਲ ਹੈ ਹੈਗਾ ਉਹ ਰਹਿੰਦਾ ਸ਼ਕਤੀ ਨਗਰ ਅਗਰਵਾਲ ਮੈਡੀਕਲ, ਉਹਨਾਂ ਦਾ ਹੀ ਬੇਟਾ, ਤੇ ਜਿਹੜਾ ਯਕਸ਼ ਕੁਮਾਰ ਹੈ ਉਹ ਰਹਿੰਦਾ ਕਰਮ ਕਲੋਨੀ ਤਿੰਨ ਨੰਬਰ ਗਲੀ।
ਅੱਛਾ, ਤੈਨੂੰ ਕਿਸ ਚੀਜ਼ ਦੇ ਨਾਲ ਕੁੱਟਿਆ ਸੀਗਾ ਉਹਨਾਂ ਨੇ?
ਉਹਨਾਂ ਨੇ ਹੱਥਾ ਪਾਈ ਹੋਈ ਸੀ ਕਿ ਫਿਰ ਉਹਨਾਂ ਨੇ ਚੱਪਲਾਂ ਚੱਕ ਲਈਆਂ।
ਅੱਛਾ, ਕੋਈ ਹਥਿਆਰ ਵੀ ਸੀਗੇ ਉਹਨਾਂ ਕੋਲ?
ਹਥਿਆਰ ਹਥਿਊਰ ਨਹੀਂ ਸੀਗੇ ਉਸ ਟਾਈਮ ਉਹਨਾਂ ਕੋਲ।
ਵੀਡੀਓ ਦੇ ਵਿੱਚ ਇੱਕ ਮਾਫੀ ਮੰਗਾ ਰਹੇ, ਕਿਸ ਕਾਰਨ ਲੱਗੇ ਜੇ ਮਾਫੀ ਮੰਗਾ ਰਹੇ ਸੀ?
ਉਹ ਇਹ ਕਹਿ ਰਹੇ ਕਿ ਫੇਕ ਆਈਡੀ ਤੋਂ ਜਿਹਨੂੰ ਜਿਹਨੂੰ ਤੋਂ ਗੱਲ ਕੱਢੀ ਉਹਨਾਂ ਨੂੰ ਮਾਫੀਆਂ ਮੰਗ, ਮੈਨੂੰ ਕਿਸੇ ਦਾ ਕੁਛ ਨਹੀਂ ਪਤਾ। ਫਿਰ ਉਹ ਮੁੰਡੇ ਨੇ ਆਪਣੇ ਵੱਲੋਂ ਨਾਮ ਬੋਲੇ ਆ।
ਅੱਛਾ, ਕਿੰਨੀ ਕੁ ਦੇਰ ਤੱਕ ਕੁੱਟਮਾਰ ਤੁਹਾਡੇ ਨਾਲ ਚੱਲਦੀ ਰਹੀ ਹੈ?
ਬਾਰਾਂ ਦਸ ਤੋਂ ਇੱਕ ਵੀਹ ਤੱਕ।
ਅੱਛਾ, ਤੁਸੀਂ ਕੰਪਲੇਂਟ ਕੀਤੀ ਥਾਣੇ ਹੁਣ?
ਕੰਪਲੇਂਟ ਕਰਕੇ ਆਏ ਆ।
ਹੂੰ, ਕੀ ਮੰਗ ਕਰਦੇ ਹੋ ਹੁਣ?
ਮੈਂ ਮੰਗ ਕਰਦਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਯਾਰ ਮੈਨੂੰ ਕੁੱਟਿਆ, ਕੱਲ ਕਿਸੇ ਹੋਰ ਨੂੰ ਕੁੱਟੂਗਾ।
ਹੂੰ, ਠੀਕ ਹੈ। ਕੀ ਗੱਲਬਾਤ ਹੋਈ? ਮੁੰਡੇ ਨੇ ਕੋਈ ਦੱਸਿਆ ਸੀਗਾ ਜਿਹੜੀ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਲਾਈ ਹੋਈ ਸੀ ਇਹਨਾਂ ਦੀ?
ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਾਨੂੰ ਪਤਾ ਲੱਗਿਆ, ਫਿਰ ਇਹਨੂੰ ਪੁੱਛਿਆ, ਇਹ ਤਾਂ ਡਰਦਾ ਸਹਿਮਿਆ ਹੋਇਆ ਕਿਸੇ ਦੇ ਹੋਰ ਘਰ ਨੂੰ ਜਾ ਕੇ ਬੈਠ ਗਿਆ ਸੀ।
ਹੂੰ।
ਉਹਨਾਂ ਨੇ ਫੋਨ ਕਰਕੇ ਦੱਸਿਆ ਸਾਨੂੰ।
ਹੂੰ।
ਫਿਰ ਇਹਦੇ ਨਾਲ ਪੁੱਛ-ਗਿੱਛ ਕੀਤੀ ਤਾਂ ਪਤਾ ਚੱਲਿਆ ਵੀ ਇਹਦੇ ਨਾਲ ਕੁੱਟਮਾਰ ਹੋਈ।
ਅੱਛਾ ਜੀ।
ਸ਼ਾਮੀ ਸੱਤ, ਸਾਢੇ ਸੱਤ, ਅੱਠ ਵਜੇ ਪਤਾ ਲੱਗਿਆ ਸਾਨੂੰ।
ਕਹਿੰਦੇ ਕੋਈ ਰੰਜਿਸ਼ ਵਗੈਰਾ ਨਹੀਂ ਸੀ ਇਹਨਾਂ ਦੇ ਨਾਲ?
ਨਹੀਂ ਨਹੀਂ, ਕੋਈ ਏਦਾਂ ਦਾ ਕੋਈ।
ਤੇ ਕਾਰਨ ਕੀ ਦੱਸਿਆ ਸੀ ਇਹਨਾਂ ਨੇ?
ਕਾਰਨ ਇਹਨੂੰ ਘਰੇ ਬੁਲਾਇਆ ਵੀ ਆ ਜਾ, ਉਹਨਾਂ ਦੇ ਘਰੇ ਕੋਈ ਹੁੰਦਾ ਨਹੀਂਗਾ।
ਅੱਛਾ ਜੀ।
ਇਹਦੀ ਗੇਮ ਉੱਥੇ ਪਈ ਸੀਗੀ, ਉਹ ਆਪਣੀ ਗੇਮ ਕਹਿੰਦੇ ਤੈਨੂੰ ਗੇਮ ਦੇ ਦਿੰਨੇ ਆ ਤੇਰੀ, ਤੇ ਉੱਥੇ ਇਹਨਾਂ ਨੇ ਕਮਰਾ ਬੰਦ ਕਰਕੇ ਉਹਨਾਂ ਨੇ ਕੁੱਟਣਾ ਸ਼ੁਰੂ ਕਰ ਦਿੱਤਾ।
ਹੂੰ।
ਇਸ ਮਾਮਲੇ 'ਚ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਜ਼ਰਾ ਉਹ ਵੀ ਸੁਣ ਲਓ।
ਇਹ ਮਾਮਲਾ ਇਹ ਜੀ, ਆਪਾਂ ਨੂੰ ਘੰਟਾ ਡੇਢ ਘੰਟਾ ਹੋਇਆ ਕੰਪਲੇਂਟ ਆਈ ਨੂੰ।
ਉਸ ਕੰਪਲੇਂਟ ਦੇ ਸੰਬੰਧ ਵਿੱਚ ਵੈਰੀਫਾਈ ਕਰ ਰਹੇ ਹਾਂ। ਇਹ ਬੱਚੇ ਆਪਸ ਵਿੱਚ ਕਲਾਸ 'ਚ ਦੋਨੇ ਇਕੱਠੇ ਪੜ੍ਹਦੇ ਨੇ ਸਾਰੇ ਬੱਚੇ।
ਹੂੰ
ਇੱਕ ਦੂਜੇ ਨੂੰ ਬੁਲਾਇਆ ਸੀ ਉਹਨੇ, ਬੁਲਾ ਕੇ ਉੱਥੇ ਘਰ ਦੇ ਵਿੱਚ ਕਿਤੇ ਲੜਾਈ ਝਗੜਾ ਹੋਇਆ।
ਹੂੰ
ਲੜਾਈ ਝਗੜੇ ਤੋਂ ਬਾਅਦ ਹੁਣ ਅਸੀਂ ਵੈਰੀਫਾਈ ਕਰਦੇ ਹਾਂ, ਉਹਨੇ ਕੰਪਲੇਂਟ ਹੁਣ ਕੀਤੀ ਹੈ, ਅਸੀਂ ਜਾ ਕੇ ਮੌਕਾ ਦੇਖਣ ਲੱਗੇ।
ਕਿਤੇ ਨਾ ਕਿਤੇ ਲੱਗਦਾ ਸਰ, ਘਰ ਦੇ ਅੰਦਰ ਬੁਲਾ ਕੇ ਇਸ ਤਰੀਕੇ ਕਿਸੇ ਬੱਚੇ ਨੂੰ ਕੁੱਟਣਾ ਕਿਤੇ ਨਾ ਕਿਤੇ ਲੱਗਦਾ ਜੁਰਮ ਹੈ। ਫਿਲਹਾਲ ਉਹਨਾਂ ਨੇ ਜਿਹੜੇ ਬੱਚਿਆਂ ਦੀ ਉਮਰ ਚ ਪੰਦਰਾਂ ਤੋਂ ਸੋਲਾਂ ਸਾਲ ਜਿਹੜੀ ਆਖੀ ਜਾ ਰਹੀ ਹੈ, ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਜਿਹੜਾ ਬੱਚੇ ਨੂੰ ਕੁੱਟਿਆ ਗਿਆ।
ਇਹ ਵੈਰੀਫਾਈ ਕਰਦੇ ਹਾਂ ਜੀ ਹੁਣ ਕਿ ਕੀ ਗੱਲ ਹੋਈ ਹੈ, ਕਿਉਂਕਿ ਅਜੇ ਇਨਫੋਰਮੇਸ਼ਨ ਆਪਾਂ ਨੂੰ ਆਈ ਹੈ, ਸ਼ਿਕਾਇਤ ਸ਼ਿਕਾਇਤ ਅਜੇ ਆਈ ਹੈ, ਉਹ ਵੈਰੀਫਾਈ ਕਰ ਰਹੇ ਹਾਂ।
ਹੂੰ ਤੇ ਕਿਹੜੇ ਸਕੂਲ ਪੜ੍ਹਦੇ ਸੀਗੇ? ਕੁਝ ਸਕੂਲ ਦਾ ਮੈਂਸ਼ਨ ਕੀਤਾ ਹੈ?
ਅਜੇ ਹੁਣ ਸਭ ਕੁ ਅਜੇ ਕੰਪਲੇਂਟ ਕਰਕੇ ਹੀ ਗਏ ਆ ਜੀ, ਕਰਕੇ ਗਏ ਨੇ ਕੰਪਲੇਂਟ, ਉਹਨਾਂ ਨੂੰ ਘੰਟੇ ਦਾ ਟਾਈਮ ਦਿੱਤਾ, ਹੁਣ ਆਪਾਂ ਉੱਥੇ ਜਾ ਰਹੇ ਮੌਕੇ।
ਠੀਕ ਹੈ। ਉਹਦੀ ਕੋਈ ਵੀਡੀਓ ਵਗੈਰਾ ਆਈ ਮੌਕੇ ਤੇ?
ਵੀਡੀਓ ਬਾਰ ਹਾਂ, ਵੀਡੀਓ ਹੈ, ਵੀਡੀਓ ਦਿਖਾਈ ਉਹਨਾਂ ਨੇ ਮੋਬਾਈਲ ਦੇ ਵਿੱਚ ਮੈਨੂੰ, ਤੇ ਬੱਚੇ ਇਹਨੂੰ ਕੁੱਟਦੇ ਨਜ਼ਰ ਆ ਰਹੇ ਨੇ।
ਠੀਕ ਹੈ। ਕਿਸ ਚੀਜ਼ ਦੇ ਨਾਲ ਕੁੱਟ ਰਹੇ ਸੀ ਬੱਚੇ ਨੂੰ?
ਬਸ ਹੱਥੋਂ ਪਾਈ ਆ, ਕੋਈ ਗੱਲ।
ਅੱਛਾ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ ਦੇ ਬੱਚਿਆਂ ਦਾ ਕਿੰਨਾ ਬੁਰਾ ਹਾਲ ਹੈ। ਹੁਣ ਇਹ ਸੋਸ਼ਲ ਮੀਡੀਆ ਦੇ ਉੱਤੇ ਫੇਮ ਵਾਸਤੇ ਕੀਤਾ ਗਿਆ ਜਾਂ ਕਿਹੜੀ ਗੱਲ ਤੋਂ ਕੀਤਾ ਹੈ, ਇਹ ਹੁਣ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।